ਦਾ ਵ੍ਹਾਈਟ ਮੈਡੀਕਲ ਕਾਲਜ ਵਿਖੇ ਆਕਸੀਜਨ ਪਲਾਂਟ ਦਾ ਉਦਘਾਟਨ ਚੇਅਰਮੈਨ ਸਵਰਨ ਸਿੰਘ ਸਲਾਰੀਆ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਸ਼ਿਰਕਤ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਚੇਅਰਮੈਨ ਸਵਰਨ ਸਿੰਘ ਸਲਾਰੀਆ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਦੱਸਿਆ ਕਿ ਕੋਰੋਨਾ ਕਾਲ ਵਿੱਚ ਆਈ ਆਕਸੀਜਨ ਦੀ ਕਮੀ ਉਹਨਾਂ ਦੇ ਵਾਸਤੇ ਇੱਕ ਚੈਲੰਜ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਮਨ ਵਿੱਚ ਇਹ ਹਰ ਵੇਲੇ ਰਿਹਾ ਕਿ ਆਪਣੇ ਇਲਾਕਾ ਵਾਸੀਆਂ ਨੂੰ ਇਹ ਕਮੀ ਹੁਣ ਉਹ ਭਵਿੱਖ ਵਿੱਚ ਕਦੇ ਵੀ ਮਹਿਸੂਸ ਨਹੀਂ ਹੋਣ ਦੇਣਗੇ, ਜਿਸ ਦੇ ਚਲਦਿਆਂ ਅੱਜ ਆਕਸੀਜਨ ਪਲਾਂਟ ਦਾ ਉਹਨਾਂ ਨੇ ਉਦਘਾਟਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਸ ਆਕਸੀਜਨ ਪਲਾਂਟ ਦੇ ਰਾਹੀਂ ਬਾਰਾਂ ਸੌ ਸਿਲੰਡਰਾਂ ਦੀ ਕਪੈਸਿਟੀ ਮੌਜੂਦ ਰਹੇਗੀ, ਜੋ ਕਿ ਲੋਕਾਂ ਦੀ ਸਿਹਤ ਨੂੰ ਬਰਕਰਾਰ ਰੱਖਣ ਵਾਸਤੇ ਤੇ ਉਹਨਾਂ ਦੀ ਜ਼ਰੂਰਤ ਨੂੰ ਪੂਰਾ ਕਰਨ ਵਾਸਤੇ ਕਾਫੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਭਵਿੱਖ ਵਿੱਚ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਯੋਜਨਾਵਾਂ ਇਸ ਦਾ ਵ੍ਹਾਈਟ ਮੈਡੀਕਲ ਕਾਲਜ ਵੱਲੋਂ ਕੀਤੀਆਂ ਜਾਣਗੀਆਂ, ਜਿਹੜੀਆਂ ਕਿ ਲੋਕਾਂ ਦੇ ਹਿੱਤ ਵਿੱਚ ਹੋਣਗੀਆਂ। ਮੁੱਖ ਮਹਿਮਾਨ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਇਹ ਸਾਡੇ ਇਲਾਕੇ ਨੂੰ ਵਰਦਾਨ ਹੈ ਕਿ ਦਾ ਵ੍ਹਾਈਟ ਮੈਡੀਕਲ ਕਾਲਜ ਦੇ ਚੇਅਰਮੈਨ ਸਵਰਨ ਸਿੰਘ ਸਲਾਰੀਆ ਵਰਗੇ ਸੇਵਾਦਾਰ ਲੋਕ ਇੱਥੇ ਮੌਜੂਦ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਵੱਲੋਂ ਲਗਾਤਾਰ ਕੀਤੇ ਜਾ ਰਹੇ ਸਿਹਤ ਪੱਖੀ ਜਿੰਨੇ ਵੀ ਕੰਮ ਹੈ, ਉਹਨਾਂ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਉਨੀ ਘੱਟ ਹੈ ਤੇ ਉਹ ਆਸ ਰੱਖਦੇ ਨੇ ਕਿ ਉਹਨਾਂ ਦੇ ਇਲਾਕਾ ਵਾਸੀ ਤੰਦਰੁਸਤੀ ਦਾ ਪੂਰਾ ਆਨੰਦ ਮਾਣਨਗੇ। ਇਸ ਮੌਕੇ ਤੇ ਇਸ ਕਾਲਜ ਦੇ ਐਮਡੀ ਸੁਨੈਨਾ ਸਮਿਆਲ ਵੀ ਮੌਜੂਦ ਸਨ।
ਅ, ਅੱਜ ਬੜਾ ਮੈਂ ਸਮਝਦਾ ਵੀ ਇੱਕ ਹਿਸਟੋਰੀਕਲ ਡੇ ਹੈ ਔਰ ਵ੍ਹਾਈਟ ਮੈਡੀਕਲ ਕਾਲਜ ਬੰਧਾਣੀ ਦੇ ਅੰਦਰ, ਬੁੰਗਲ ਦੇ ਅੰਦਰ ਅੱਜ ਇੱਕ ਬਹੁਤ ਹੀ ਸ਼ਾਨਦਾਰ ਤੇ ਮੈਂ ਸਮਝਦਾ ਵੀ ਜਿਹੜੀ ਸਮੇਂ ਦੀ ਲੋੜ ਹੈ, ਉਹ ਪਲਾਂਟ ਦਾ ਅੱਜ ਇੱਥੇ ਉਦਘਾਟਨ ਕੀਤਾ ਗਿਆ। ਔਰ ਆਕਸੀਜਨ ਪਲਾਂਟ ਜਿਹੜਾ ਲਗਭਗ ਇਹ ਤੀਜਾ ਚੌਥਾ ਪਲਾਂਟ ਹੈ ਪੰਜਾਬ ਦੇ ਅੰਦਰ, ਔਰ ਮੇਰੇ ਲਈ ਖੁਸ਼ੀ ਦੀ ਗੱਲ ਹੈ ਕਿ ਮੈਂ ਇਸ ਇਵੈਂਟ ਦਾ ਪਾਰਟ ਹਾਂ। ਤੇ ਲਗਭਗ ਬਾਰਾਂ ਸੌ ਸਿਲੰਡਰ ਚੌਵੀ ਘੰਟੇ ਜਿਹੜੇ ਆ ਉਹ ਇੱਥੇ ਅਵੇਲੇਬਲ ਮਿਲਣਗੇ। ਸੋ ਜਿਹੜੀ ਮੈਡੀਕਲ ਕਾਲਜ ਦੀ, ਹਸਪੀਟਲ ਦੀ ਅ, ਲੋੜ ਹੈ ਆਕਸੀਜਨ ਨੂੰ ਲੈ ਕੇ, ਨਾ ਕੇਵਲ ਉਹਦੀ ਪੂਰਤੀ ਕਰੇਗਾ ਬਲਕਿ ਕਿਸੇ ਐਮਰਜੈਂਸੀ ਵੇਲੇ ਵੀ ਸੁਸਾਇਟੀ ਦੇ ਅੰਦਰ ਕਿਤੇ ਵੀ ਲੋੜ ਪੈ ਸਕਦੀ ਹੈ, ਉਹਨੂੰ ਵੀ ਅ, ਇਹ ਉਹਦੀ ਪੂਰਤੀ ਕਰਨਗੇ। ਸੋ ਅੱਜ ਅ, ਅ, ਮੇਰੇ ਵੱਡੇ ਭਰਾ ਔਰ ਤੁ- ਤੁਹਾਡੇ ਸਾਰਿਆਂ ਦੇ ਕੋਈ ਪਹਿਚਾਣ ਦੇ ਮੁਹਤਾਜ ਨਹੀਂ, ਅ, ਸਵਰਨ ਸਲਾਰੀਆ ਜੀ, ਜਿਹੜੇ ਓਨਰ ਵੀ ਨੇ ਔਰ ਇਹਨੂੰ ਲੀਡ ਵੀ ਅ, ਉਹ ਕਰਦੇ ਨੇ, ਅ, ਉਹਨਾਂ ਨੇ ਅੱਜ ਬੜਾ ਮੈਂ ਸਮਝਦਾ ਵੀ ਇੱਕ ਵੱਡਾ ਇੱਥੇ ਇੱਕ ਲੋੜ ਜਿਹੜੀ ਮੈਂ ਸਮਝਦਾ ਆਮ ਤੌਰ ਤੇ ਹੁੰਦੀ ਹੈ ਕਿਸੇ ਅ, ਉਸ ਵੇਲੇ ਮਨੁੱਖ ਨੂੰ ਜਦੋਂ ਉਹ ਜ਼ਿੰਦਗੀ ਦੀਆਂ ਸਾਹਾਂ ਗਿਣ ਰਿਹਾ ਹੁੰਦਾ, ਤਾਂ ਇਹ ਇੱਕ ਜਿਹੜੀ ਅ, ਮੈਂ ਸਮਝਦਾ ਵੀ ਅੱਜ ਬੜਾ ਇਤਿਹਾਸਕ ਜਿਹੜਾ ਮੌਕਾ। ਸੋ ਇੱਥੇ ਜਿਹੜਾ ਵੀ ਕੋਈ ਮਰੀਜ਼ ਆਵੇ, ਮੇਰੀਆਂ ਦੁਆਵਾਂ ਨੇ ਉਹ ਤੰਦਰੁਸਤ ਹੋ ਕੇ ਜਾਵੇ, ਉਹਦੀਆਂ ਆਸਾਂ ਉਮੀਦਾਂ ਜੋ ਇੱਥੇ ਲੈ ਕੇ ਆਉਂਦਾ ਉਹ ਪੂਰੀਆਂ ਹੋਣ। ਸੋ ਤੁਹਾਨੂੰ ਵੀ ਸਭ ਨੂੰ ਮੀਡੀਆ ਦੇ ਰਾਹੀਂ ਮੈਂ ਲੋਕਾਂ ਨੂੰ ਇਸ ਗੱਲ ਲਈ ਮੁਬਾਰਕਬਾਦ ਦੇ ਰਿਹਾ ਕਿ ਉਹ ਅ, ਇੱਥੇ ਆ ਕੇ ਆਪਣਾ ਜਿੱਥੇ ਇਲਾਜ ਵੀ ਕਰਾਉਣ, ਬਿਹਤਰ ਇਲਾਜ ਦੇ ਪ੍ਰਬੰਧ ਵੀ ਨੇ ਤੇ ਨਾਲ ਦੀ ਨਾਲ ਜਿਹੜੀ ਐਮਰਜੈਂਸੀ ਮੈਂ ਸਮਝਦਾ ਵੀ ਇੱਕ ਲੋੜ ਹੁੰਦੀ ਹੈ, ਉਹ ਹੁਣ ਅੱਗੇ ਪਿੱਛੇ ਜਾਣ ਦੀ ਲੋੜ ਨਹੀਂ, ਇੱਥੇ ਹੀ ਉਹ ਲੋੜ ਦੀ ਪੂਰਤੀ ਹੋਏਗੀ।
ਸਭ ਤੋਂ ਪਹਿਲੇ ਤਾਂ ਮੈਂ ਸਾਡੇ ਬਹੁਤ ਹੀ ਆਦਰਨੀय, ਬਹੁਤ ਹੀ ਲੋਕਾਂ ਦੇ ਅਹ, ਦਿਲਾਂ ਦੇ ਧੜਕਨ, ਸਾਡੇ local Cabinet Minister, Government of Punjab, Lal Chand Kataruchak ਜੀ, ਇਹਨਾਂ ਦਾ ਮੈਂ ਸਾਰੇ ਹਸਪੀਟਲ ਦੇ ਸਟਾਫ ਦੀ ਤਰਫੋਂ, ਆਪਣੀ ਤਰਫੋਂ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਟਾਈਮ ਕੱਢ ਕੇ ਆ ਕੇ ਅੱਜ ਜਿਹੜਾ ਸਭ ਤੋਂ ਵੱਡਾ ਸਾਡਾ ਆਕਸੀਜਨ ਪਲਾਂਟ ਹੈ, ਐਬਸੋਲੂਟਲੀ ਨਿਊ ਵਨ, ਅਸੀਂ ਅੱਜ ਸਟਾਰਟ ਕੀਤਾ ਹੈ ਔਰ ਇਹਨਾਂ ਦੇ ਹੱਥੋਂ ਸਟਾਰਟ ਹੋਇਆ ਹੈ। ਔਰ ਮੈਨੂੰ ਪੂਰਾ ਯਕੀਨ ਹੈ ਕਿ ਇਸ ਹਲਕੇ ਨੂੰ ਆਕਸੀਜਨ ਦੀ ਬਹੁਤ ਬੜੀ ਜ਼ਰੂਰਤ ਹੈ, ਕਿਉਂਕਿ ਇੱਕੋ ਹੀ ਫੈਕਟਰੀ ਹੈਗੀ ਹੈ, ਜੇ ਉਹ ਕਿਤੇ ਬੰਦ ਹੋ ਜਾਂਦੀ ਹੈ ਤਾਂ ਉਹਦੇ ਬਾਅਦ ਆਕਸੀਜਨ ਬਿਲਕੁਲ ਕਿਸੇ ਨੂੰ ਮਿਲਦੀ ਹੈ ਨਹੀਂ। ਤੇ ਹੁਣ ਬਾਰਾਂ ਸੌ cylinder at any given time ਤੁਹਾਡੇ ਕੋਲ ਇੱਥੇ ਅਵੇਲੇਬਲ ਹੈ। ਬਾਰਾਂ ਸੌ ਸਿਲੰਡਰ ਵਾਸਤੇ ਮਤਲਬ ਹੈ ਅਸੀਂ ਪੰਜ ਸੌ ਬੈੱਡ, ਸਾਢੇ ਸੱਤ ਸੌ ਬੈੱਡ ਦਾ ਹਸਪੀਟਲ ਹੈ ਤੇ ਕੋਈ ਪ੍ਰੋਬਲਮ ਨਹੀਂ ਹੋਏ, ਭਗਵਾਨ ਨਾ ਕਰੇ ਕਿ ਜ਼ਿੰਦਗੀ 'ਚ ਕਿਸੇ ਨੂੰ ਇਦਾਂ ਦੀ ਜ਼ਰੂਰਤ ਪੈ ਜਾਏ ਤੇ ਚੰਗੇ ਤਰੀਕੇ ਨਾਲ ਸੇਵਾ ਕੀਤੀ ਜਾ ਸਕਦੀ ਹੈ। ਔਰ ਮੈਂ ਅੱਜ ਮੰਤਰੀ ਜੀ ਦੇ ਸਾਹਮਣੇ ਤੁਹਾਨੂੰ ਇੱਕ ਕਮਿਟਮੈਂਟ ਕਰ ਰਿਹਾ ਕਿ ਸਭ ਤੋਂ ਬੈਸਟ, ਸਭ ਤੋਂ ਸਸਤਾ ਔਰ ਸਭ ਤੋਂ ਬਿਹਤਰੀਨ ਇਲਾਜ ਪਰਿਵਾਰ ਦੀ ਤਰਫੋਂ ਜਿਹੜਾ ਹੁੰਦਾ ਹੈ, ਮਾਰਕੀਟ ਦੇ ਪੱਚੀ ਪਰਸੈਂਟ ਇਲਾਜ ਹੁੰਦੇ ਨੇ, ਚਾਹੇ ਉਹ ਕੋਈ ਵੀ ਬਿਮਾਰੀ ਹੋ, ਹਾਰਟ ਦੀ ਸਰਜਰੀ ਹੋਏ, ਕੋਈ ਸਰਜਰੀ ਹੋਏ, ਕੋਈ ਕਿਸੇ ਕੋਲ ਅਗਰ ਕਾਰਡ ਹੈ ਤੇ ਇੱਕ ਰੁਪਿਆ ਲਗਾਉਣ ਦੀ ਜ਼ਰੂਰਤ ਨਹੀਂ ਹੈ। ਆਓ, ਆਪਣਾ ਸਰਜਰੀ ਕਰਾਓ, ਜਾਓ, ਕਿਉਂਕਿ ਹੁਣ ਮੇਰਾ ਨਹੀਂ ਖਿਆਲ ਹੈ ਕੋਈ ਬਾਹਰੋਂ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈਗੀ ਹੈ। ਇੱਥੇ ਇੱਕੀ ਡਿਪਾਰਟਮੈਂਟ ਨੇ, ਪੂਰੇ ਦੀ ਪੂਰੇ ਡਾਕਟਰ, ਪੂਰੇ ਦੇ ਪੂਰੇ ਇਕਵਿਪਮੈਂਟ ਸਾਰਾ ਅਵੇਲੇਬਲ ਹੈਗਾ। ਇੱਕ ਵਾਰੀ ਫਿਰ ਮੇਰੇ ਸਾਰੇ ਵ੍ਹਾਈਟ ਮੈਡੀਕਲ ਕਾਲਜ ਦੀ ਸਟਾਫ ਦੀ ਤਰਫੋਂ, ਮੇਰੀ ਤਰਫੋਂ, ਮੰਤਰੀ ਜੀ ਦਾ, ਮੇਰੇ ਪ੍ਰੈਸ ਵਾਲਿਆਂ ਦਾ, ਮੀਡੀਆ ਲੋਕੀ ਜਿਹੜੇ ਮੇਰੇ ਦੋਸਤ ਭਰਾ ਆਏ ਨੇ ਇੱਥੇ, ਐਡਮਿਨਿਸਟ੍ਰੇਸ਼ਨ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਇੱਕ ਵਾਰੀ ਫਿਰ ਧੰਨਵਾਦ ਕਰਦਾ ਕਿ ਇੱਥੇ ਆਏ, ਇਹਨਾਂ ਨੇ ਬਲੇਸਿੰਗ ਦਿੱਤੀਆਂ ਨੇ, ਇਸ ਮੌਕੇ ਨੂੰ ਗ੍ਰੇਸ ਕੀਤਾ ਹੈ। ਇਸ ਹਲਕੇ ਵਾਸਤੇ ਇੱਕ ਬਹੁਤ ਵੱਡਾ ਤੋਹਫਾ ਹੈ। ਮੰਤਰੀ ਜੀ, ਬਲੀਵ ਕਰੋ, ਜਦੋਂ ਆਕਸੀਜਨ ਨਹੀਂ ਮਿਲਦੀ ਸੀਗੀ, ਮੇਰੇ ਅੱਖਾਂ ਦੇ ਸਾਹਮਣੇ ਲੋਕੀ ਮਰੇ, ਬੜਾ ਦੁੱਖ ਹੁੰਦਾ ਹੈ। ਤੇ ਜਦੋਂ ਅਸੀਂ ਪ੍ਰਣ ਕੀਤਾ ਸੀਗਾ ਕਿ ਇਸ ਹਲਕੇ ਨੂੰ ਇੱਕ ਚੰਗਾ ਵੱਡਾ ਨਿਆ ਪਲਾਂਟ ਦੇਵਾਂਗੇ, ਉਹ ਅੱਜ ਅਸੀਂ ਦੇਤਾ। ਔਰ ਨਸੀਬ ਦੀ ਗੱਲ ਹੈ ਕਿ ਮੇਰੇ ਹਲਕੇ ਦੇ ਮੰਤਰੀ ਜੀ ਨੇ ਉਦਘਾਟਨ ਕੀਤਾ, ਸਭ ਤੋਂ ਖੁਸ਼ੀ ਦੀ ਗੱਲ ਹੈ। ਇਹਨਾਂ ਵਾਸਤੇ, ਸਾਰਿਆਂ ਵਾਸਤੇ ਮੈਂ ਤਾਲੀਆਂ ਮਾਰਨ ਨੂੰ ਤੁਹਾਨੂੰ ਕਹਾਂਗਾ ਕਿ ਇਹਨਾਂ ਦਾ ਸੇਵਾ ਇਸ ਹਲਕੇ ਵਾਸਤੇ ਚੌਵੀ ਘੰਟੇ ਹਾਜ਼ਰ ਰਹਿੰਦੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes.
Training of vocal, classical and Western music. Dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.